ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਜੋ ਆਪਾਂ ਇੱਕ ਪੰਕਤੀ ਪੜ੍ਹੀ ਆ ਨਾ, ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਵੀ ਜੋ ਪ੍ਰਭੂ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਜੋ ਗੁਰੂ ਕੁਦਰਤ ਦੇ ਮੁਤਾਬਕ ਹੁੰਦਾ ਹੈ, ਉਹ ਚੰਗਾ ਹੀ ਹੈ। ਕੁਦਰਤ ਕਰਕੇ ਵਸਿਆ ਸੋਈ, ਆਪੇ ਹੀ ਕੁਦਰਤ ਨੂੰ ਪੈਦਾ ਕੀਤਾ ਤੇ ਆਪੇ ਹੀ ਵਸਿਆ ਹੋਇਆ ਤੇ ਆਪੇ ਹੀ ਰੰਗ ਤਮਾਸ਼ੇ ਕਰਕੇ ਖੇਡ ਖੇਡ ਰਿਹਾ। ਜੋ ਆਪਾਂ ਲੜੀਵਾਰ ਪੜ੍ਹਦੇ ਹਾਂ ਆਸਾ ਮਹੱਲਾ ਪੰਜਵਾਂ, ਰਾਗ ਆਸਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ। ਮਹਾਰਾਜ ਨੇ ਦੱਸਿਆ, ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਇੱਧਰ ਵੀ ਦੱਸਦਾ ਵੀ ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਿਯਮ ਨੂੰ ਫੋਲੋ ਕੀਤਾ। ਜਿਵੇਂ ਕਿ ਆਪਾਂ ਹੁਣ ਦੇਖੋ ਵੀ ਕੁਦਰਤ ਰੰਗ ਬਰੰਗੀ ਹੈ, ਪੇੜ ਪੌਦੇ ਰੰਗ ਬਰੰਗੇ, ਜੀਵ ਜੰਤੂ ਰੰਗ ਬਰੰਗੇ, ਮਨੁੱਖਤਾ, ਤੇ ਉਹ ਆਪ ਹੀ ਸਾਰਾ ਖੇਡ ਖੇਡ ਰਿਹਾ, ਆਪ ਹੀ ਆਪਣੇ ਰੰਗਾਂ ਵਿੱਚ ਰੰਗਿਆ ਹੋਇਆ ਅਕਾਲ ਪੁਰਖ ਵਾਹਿਗੁਰੂ। ਤੇ ਇੱਥੇ ਮਨੁੱਖਤਾ ਤੇ ਗੱਲ ਲਿਆ ਕੇ ਮਹਾਰਾਜ ਕਹਿੰਦੇ ਨੇ ਵੀ ਆਪਣੇ ਸੇਵਕ ਕੀ ਆਪੇ ਰਾਖੇ ਆਪੇ ਨਾਮ ਜਪਾਵੇ। ਪਰਮਾਤਮਾ ਆਪਣੇ ਸੇਵਕ ਦੀ ਆਪ ਹੀ ਹਰ ਥਾਂ ਇੱਜ਼ਤ ਰੱਖਦਾ ਹੈ, ਆਪ ਹੀ ਉਸ ਪਾਸੋਂ ਆਪਣੇ ਨਾਮ ਦਾ ਸਿਮਰਨ ਕਰਾਉਂਦਾ ਹੈ। ਤੇ ਕਰਾਂਦਾ ਕਿਵੇਂ ਆ? ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੇ। ਸੇਵਕ ਨੂੰ ਜਿੱਥੇ ਜਿੱਥੇ ਕੋਈ ਕੰਮਕਾਰ ਪਏ, ਉੱਥੇ ਉੱਥੇ ਪ੍ਰਮਾਤਮਾ ਉਸ ਦਾ ਕੰਮ ਸਵਾਰਨ ਲਈ ਉਸੇ ਵੇਲੇ ਪਹੁੰਚ ਜਾਂਦਾ, ਕਹਿ ਲਓ ਜਾਂ ਹਾਜ਼ਰੀ ਹੈ, ਕਿਉਂਕਿ ਕਣ ਕਣ ਵਿੱਚ ਵਸਦਾ, ਸਭ ਥਾਈਂ ਸਹਾਈ ਆ, ਹਰ ਥਾਂ 'ਤੇ ਉਹ ਮੌਜੂਦ ਹੈ। ਸੇਵਕ ਕੋ ਨਿਕਟੀ ਹੋਏ ਦਿਖਾਵੇ। ਮਹਾਰਾਜ ਕਹਿੰਦੇ ਆ ਪ੍ਰਮਾਤਮਾ ਆਪਣੇ ਸੇਵਕਾਂ ਨੂੰ ਉਸ ਦਾ ਨਿਕਟਵਰਤੀ ਹੋ ਕੇ ਵਿਖਾ ਦਿੰਦਾ ਹੈ।
ਕਿ ਮੈਂ ਹਰ ਵੇਲੇ ਤੇਰੇ ਅੰਗ ਸੰਗ ਰਹਿੰਦਾ ਹਾਂ, ਕਿਉਂਕਿ ਜੋ ਜੋ ਕਹੇ ਠਾਕੁਰ ਭੈ ਸੇਵਕ, ਜੋ ਜੋ ਕਹੇ ਠਾਕੁਰ ਭੈ ਸੇਵਕ, ਤਤਕਾਲ ਹੋਏ ਆਵੇ। ਰਹਾਉ। ਜੋ ਕੁਝ ਸੇਵਕ ਪਰਮਾਤਮਾ ਪਾਸੋਂ ਮੰਗਦਾ ਹੈ, ਉਹ ਮੰਗ ਉਸੇ ਵੇਲੇ ਪੂਰੀ ਹੋ ਜਾਂਦੀ ਹੈ। ਪਰ ਰੱਬ ਨਾਲ ਜੁੜਿਆ ਹੋਵੇ ਇਨਸਾਨ, ਕਿਉਂਕਿ ਮੰਗਣ ਵੇਲੇ ਕੁਛ ਹੋਰ ਹੈ ਗੁਰੂ ਕੋਲੋਂ ਮਨੁੱਖ, ਭੈਣ ਆ ਚਾਹੇ ਭਾਈ ਆ, ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਗੁਰੂ ਤੋਂ ਮੰਗਣ ਵੇਲੇ ਕੁਝ ਹੋਰ ਹੈ ਤੇ ਗੁਰੂ ਦੀ ਸੇਵਾ ਭਾਵਨਾ ਬਾਰੇ ਕੁਝ ਹੋਰ। ਸੇਵਾ ਭਾਵਨਾ ਹਰ ਥਾਂ 'ਤੇ ਕਹਿੰਦਾ ਵੀ ਮੈਂ ਉੱਥੇ ਵੀ ਜਾਇਆ ਮੈਂ, ਇੱਥੇ ਵੀ ਜਾਇਆ ਮੈਂ, ਗੁਰੂ ਦਾ ਦੁਆਰਾ ਛੱਡ ਕੇ ਹੋਰ ਥਾਵਾਂ ਵੀ ਤੁਰਿਆ ਫਿਰਦਾ। ਪਰ ਪ੍ਰਭੂ ਪਰਮਾਤਮਾ ਦੇ ਰੰਗ ਵਿੱਚ ਰੰਗਿਆ ਹੋਣਾ ਚਾਹੀਦਾ ਮਨੁੱਖ। ਫੇਰ ਮਹਾਰਾਜ ਨੇ ਦੱਸਿਆ ਇਹ ਤਿਸ ਸੇਵਕ ਕੇ ਹਉ ਬਲਿਹਾਰੀ ਜੋ ਆਪਣੇ ਪ੍ਰਭ ਭਾਵੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਿਹੜਾ ਸੇਵਕ ਆਪਣੇ ਪਰਮਾਤਮਾ ਨੂੰ ਪਿਆਰਾ ਲੱਗਦਾ ਹੈ, ਮੈਂ ਉਸ ਤੋਂ ਕੁਰਬਾਨ ਜਾਂਦਾ ਹਾਂ। ਹੁਣ ਕਿਹੜੇ ਪਿਆਰੇ ਲੱਗਦੇ ਨੇ? ਇਤਿਹਾਸ ਵਾਲੀ ਨਿਗਾਹ ਮਾਰ ਲਓ। ਬੰਦ ਬੰਦ ਕਟਵਾਉਣ ਵਾਲੇ, ਦੇਗਾਂ ਵਿੱਚ ਕੜ੍ਹਨ ਵਾਲੇ, ਆਰਿਆਂ ਥੱਲੇ ਖੜ੍ਹਨ ਵਾਲੇ, ਇਹ ਰੱਬ ਦੇ ਪਿਆਰੇ ਨੇ ਤੇ ਉਹਨਾਂ ਤੋਂ ਕੁਰਬਾਨ ਜਾਂਦੇ ਨੇ। ਸਤਿਗੁਰੂ ਸਦਾ ਅੰਗ ਸੰਗ ਰਹਿੰਦਾ। ਚਲੋ ਅੱਗੇ ਮਹਾਰਾਜ ਕਹਿੰਦੇ ਨੇ, ਤਿਸ ਕੀ ਸੋਏ ਸੁਣੀ ਮਨ ਹਰਿਆ, ਤਿਸ ਨਾਨਕ ਪਰਸਨ ਆਵੇ। ਮਹਾਰਾਜ ਨੇ ਦੱਸਿਆ, ਉਸ ਸੇਵਕ ਦੀ ਸੋਭਾ ਸੁਣ ਕੇ ਸੁਣਨ ਵਾਲੇ ਦਾ ਮਨ ਖਿੜ ਆਉਂਦਾ ਹੈ, ਆਤਮਿਕ ਜੀਵਨ ਨਾਲ ਭਰਪੂਰ ਹੋ ਜਾਂਦਾ ਹੈ ਤੇ ਉਹ ਉਸ ਸੇਵਕ ਦੇ ਚਰਨ ਛੂਹਣ ਲਈ ਆਉਂਦਾ ਹੈ। ਹੁਣ ਆਪਾਂ ਜੇ ਕਹੀਏ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਚਰਨੀ ਆਏ ਹਾਂ, ਇਹ ਪੈਂਤੀ ਮਹਾਂਪੁਰਖਾਂ ਦੇ ਬਚਨ ਆਪਾਂ ਸੁਣਨ ਤੇ ਸੁਣਾਉਣ ਆਉਂਦੇ ਹਾਂ। ਨਮਸਕਾਰ ਕਰਕੇ ਵੀ ਮੁੜ ਜਾਂਦੇ ਨੇ ਕਈ, ਚਲੋ ਨਮਸਕਾਰ ਕਰਕੇ ਆਪਾਂ ਮੁੜ ਗਏ, ਪਰ ਇਹ ਰੱਬ ਦੇ ਪਿਆਰੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਸੇਵਕਾਂ ਦੇ ਰਸਨਾ ਤੋਂ ਆਈ ਹੋਈ ਬਾਣੀ ਧੁਰ ਕੀ, ਜੋ ਆਪਾਂ ਨੂੰ ਨਾਮ ਦਾ ਖਜ਼ਾਨਾ ਤੇ ਗੁਰੂ ਦਾ ਸਿਧਾਂਤ ਦੇਣ ਲਈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਪਰੋਸ ਕੇ ਦਿੱਤੀ, ਐਂ ਕਹਿੰਦੇ ਆ। ਆਸਾ ਮਹੱਲ ਆਸਾ ਘਰ ਗਿਆਰ੍ਹਵਾਂ ਮਹੱਲਾ ਪੰਜਵਾਂ।
ਰਾਗ ਆਸਾ ਘਰ ਗਿਆਰ੍ਹਵਾਂ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਗੁਰੂ ਮਹਾਰਾਜ ਇੱਥੇ ਕਹਿੰਦੇ ਵੀ ਗੁਰੂ ਦੀ ਕਿਰਪਾ ਨਾਲ ਹੀ ਮਿਲਣਾ ਉਸ ਪ੍ਰਭੂ ਪਰਮਾਤਮਾ ਨੇ। ਹੋਰ ਤੂੰ ਕਿਸੇ ਵੀ ਕਿਸਮ ਦਾ ਉਪਾਅ ਕਰ ਲਾ, ਕੁਛ ਵੀ ਕਰੀ ਚੱਲ, ਉਹ ਪ੍ਰਭੂ ਪਰਮਾਤਮਾ ਸਿਰਫ ਗੁਰੂ ਦੀ ਕਿਰਪਾ ਨਾਲ ਹੀ ਮਿਲੇਗਾ, ਸ਼ਬਦ ਗੁਰੂ ਦੀ ਕਿਰਪਾ ਨਾਲ। ਸ਼ਬਦ ਨਾਲ ਜੁੜਾਂਗੇ ਜਦੋਂ, ਉਦੋਂ ਭਾਈ ਉਹਦੀ ਪ੍ਰਾਪਤੀ ਹੋਏਗੀ। ਮਹਾਰਾਜ ਸਮਝਾਉਣਾ ਕਰਦੇ ਨੇ, ਨਟੂਆ ਪੇਖ ਦਿਖਾਵੇ ਬਹੁ ਬਿਧ ਜੈਸਾ ਹੈ ਉਹ ਤੈਸਾ ਰੇ। ਜਿਹੜਾ ਬਹੁਰੂਪੀਆ ਹੁੰਦਾ ਨਾ, ਬਹੁਰੂਪੀਆ ਆਪਾਂ ਦੇਖਦੇ ਰਹੇ ਹਾਂ, ਇੱਥੇ ਪਿੰਡਾਂ ਵਿੱਚ ਵੀ ਆਉਂਦੇ ਹੁੰਦੇ ਨੇ, ਕਿਤੇ ਕਿਸੇ ਦਿਨ ਕੋਈ ਭੇਖ ਬਣਾ ਲਿਆ, ਕਿਸੇ ਦਿਨ ਕੋਈ ਭੇਖ ਬਣਾ ਲਿਆ। ਮਹਾਰਾਜ ਨੇ ਸਮਝਾਉਣਾ ਕੀਤਾ ਇੱਥੇ, ਨਟੂਆ ਪੇਖ ਦਿਖਾਵੇ, ਨਟੂਆ ਭੇਖ ਦਿਖਾਵੇ ਬਹੁ ਬਿਧ ਜੈਸਾ ਹੈ ਉਹ ਤੈਸਾ ਰੇ। ਬਹੁਰੂਪੀਆ ਕਈ ਕਿਸਮ ਦੇ ਸਾਂਗ ਬਣਾ ਕੇ ਲੋਕਾਂ ਨੂੰ ਵਿਖਾਉਂਦਾ ਹੈ, ਪਰ ਆਪਣੇ ਅੰਦਰੋਂ ਉਹ ਜਿਹੋ ਜਿਹਾ ਹੁੰਦਾ ਹੈ ਉਹੋ ਜਿਹਾ ਹੀ ਰਹਿੰਦਾ ਹੈ। ਜੇ ਉਹ ਰਾਜਿਆਂ ਰਾਣਿਆਂ ਦੇ ਸਾਂਗ ਵੀ ਬਣਾ ਵਿਖਾਏ ਤਾਂ ਵੀ ਉਹ ਕੰਗਾਲ ਦਾ ਕੰਗਾਲ ਹੀ ਰਹਿੰਦਾ ਹੈ। ਕਹਿਣ ਦਾ ਮਤਲਬ ਆ ਵੀ ਜੇ ਅੰਦਰੋਂ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਨਹੀਂ ਰੰਗ ਜੁੜਿਆ ਹੋਇਆ ਨਾ, ਰੰਗ ਨਹੀਂ ਚੜ੍ਹਿਆ ਪਰਮਾਤਮਾ ਦੇ ਨਾਮ ਦਾ, ਤੇ ਮਨੁੱਖ ਤੂੰ ਵੀ ਜਿੰਨੇ ਮਰਜ਼ੀ ਬਹੁਰੂਪੀਆਂ ਵਾਂਗੂ ਜਿੰਨੇ ਮਰਜ਼ੀ ਆ ਭੇਖ ਕਰ ਕਰਕੇ ਵੇਖ ਲਾ, ਪਰ ਰਹਿਣਾ ਤੂੰ ਉਹੋ ਜਿਹਾ ਹੀ ਆ ਜਿਹੋ ਜਿਹਾ ਤੂੰ ਅੰਦਰੋਂ ਆ। ਕਿਉਂਕਿ ਅੰਦਰ ਹੀ ਬਦਲਣਾ, ਮਨ ਹੀ ਬਦਲਣਾ। ਗੁਰੂ ਦੇ ਗਿਆਨ ਨਾਲ ਜਦੋਂ ਮਨ ਬਦਲ ਗਿਆ, ਪਰਮਾਤਮਾ ਦੇ ਨਾਮ ਨਾਲ ਜੁੜ ਜਾਣਾ ਮਨੁੱਖ ਨੇ, ਪਰਮਾਤਮਾ ਦਾ ਰੰਗ ਜਦੋਂ ਲੱਗ ਗਿਆ ਤੇ ਮਨੁੱਖਾ ਜਨਮ ਲੇਖੇ ਲੱਗ ਗਿਆ। ਹੁਣ ਪੈਂਤੀ ਮਹਾਂਪੁਰਖਾਂ ਦੀ ਬਾਣੀ ਆਪਾਂ ਪੜ੍ਹਦੇ ਸੁਣਦੇ ਹਾਂ, ਪੈਂਤੀ ਮਹਾਂਪੁਰਖ ਆ ਜਿਹੜੇ ਉਹ ਰੱਬ ਦਾ ਰੂਪ ਹੀ ਹੋ ਗਏ, ਪ੍ਰਭੂ ਪਰਮਾਤਮਾ ਦਾ। ਹਰ ਜਨ ਜੈਸਾ ਚਾਹੀਏ ਜੈਸਾ ਹਰਿ ਹੀ ਹੋਏ। ਉਹ ਹਰੀ ਪ੍ਰਭੂ ਪਰਮਾਤਮਾ ਦੀ ਬੰਦਗੀ ਕਰਨ ਵਾਲੇ ਉਹਦਾ ਰੂਪ ਹੀ ਹੋ ਗਏ। ਸਾਰੇ ਸੰਸਾਰ ਵਿੱਚ ਇਹਨਾਂ ਨੂੰ ਨਮਸਕਾਰ ਹੁੰਦੀ ਹੈ ਤੇ ਸਾਰੇ ਸੰਸਾਰ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਂਦਾ, ਸ਼ਹੀਦ ਸਿੰਘ ਸਿੰਘਾਂ ਸਿੰਘਣੀਆਂ ਨੂੰ ਯਾਦ ਕੀਤਾ ਜਾਂਦਾ। ਇਹ ਨੇ ਰੱਬ ਦੇ ਪਿਆਰੇ। ਤੇ ਸੁਆਂਗ ਕਰਨ ਵਾਲਿਆਂ ਨੂੰ ਕੀ ਹੁੰਦਾ, ਉਹ ਆਪਾਂ ਨੂੰ ਪਤਾ ਹੀ ਆ ਹੁਣ ਕੀ ਮਿਲਦਾ ਉਹਨਾਂ ਨੂੰ। ਅਨਕ ਜੋਨ ਭਰਮਿਓ ਭਰਮ ਭੀਤਰ ਸੁਖੇ ਨਹੀਂ ਪਰਵੇਸਾਰੇ। ਇਸੇ ਤਰ੍ਹਾਂ ਜੀਵ ਮਾਇਆ ਦੀ ਭਟਕਣਾ ਵਿੱਚ ਫਸ ਕੇ ਅਨੇਕਾਂ ਜੂਨਾਂ ਵਿੱਚ ਭੌਂਦਾ ਫਿਰਦਾ ਹੈ। ਅੰਤਰ ਆਤਮੇ ਸਦਾ ਦੁਖੀ ਹੀ ਰਹਿੰਦਾ ਹੈ, ਸੁੱਖ ਵਿੱਚ ਉਸ ਦਾ ਪ੍ਰਵੇਸ਼ ਨਹੀਂ ਹੁੰਦਾ।
ਜਿਵੇਂ ਸੁਆਂਗੀ ਸੁਆਂਗ ਕਰ ਕਰਕੇ ਬਹੁਰੂਪੀਆ ਬੜੇ ਰੂਪ ਬਣਾ ਬਣਾ ਕੇ ਵਿਖਾ ਤਾਂ ਦਿੰਦਾ ਲੋਕਾਂ ਨੂੰ, ਪਰ ਅੰਦਰੋਂ ਉਹੋ ਜਿਹਾ ਹੀ ਰਹਿੰਦਾ। ਮਾਇਆ ਦੀ ਭਟਕਣਾ ਵਿੱਚ ਫਸ ਕੇ ਅਨੇਕਾਂ ਜੂਨਾਂ ਵਿੱਚ ਭੌਂਦਾ ਫਿਰਦਾ, ਅੰਤਰ ਆਤਮੇ ਸਦਾ ਦੁਖੀ ਹੀ ਰਹਿੰਦਾ ਹੈ, ਸੁੱਖ ਵਿੱਚ ਉਸ ਦਾ ਪ੍ਰਵੇਸ਼ ਨਹੀਂ ਹੁੰਦਾ। ਜਿਵੇਂ ਬਹੁਰੂਪੀਆ ਰਾਜੇ ਰਾਣਿਆਂ ਦਾ ਭੇਖ ਕਰਨ ਵਾਲਾ ਰਾਜਾ ਰਾਣਾ ਨਹੀਂ ਬਣ ਸਕਦਾ, ਰਹਿੰਦਾ ਕੰਗਾਲ ਹੀ ਹੈ। ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਆਨੀਤਾ ਰੇ। ਹੇ ਸੰਤ ਜਨੋ, ਹੇ ਸੱਜਣੋ, ਹੇ ਮੇਰੇ ਮਿੱਤਰੋ, ਜਗਤ ਵਿੱਚ ਜੋ ਕੁਝ ਵੀ ਦਿਸ ਰਿਹਾ ਹੈ, ਪਰਮਾਤਮਾ ਤੋਂ ਬਿਨਾਂ ਹੋਰ ਸਭ ਕੁਝ ਨਾਸਵੰਤ ਹੈ। ਜੋ ਵੀ ਪਰਮਾਤਮਾ ਤੋਂ ਬਿਨਾਂ ਨਾਸਵੰਤ ਸਭ ਚੀਜ਼ਾਂ ਹੋਣ ਵਾਲੀਆਂ ਨੇ, ਜੋ ਵੀ ਆ ਸੁੱਖ ਸਹੂਲਤਾਂ, ਮਹਿਲ ਮਾੜੀਆਂ, ਰੰਗ ਰੂਪ, ਸੋਹਣਾ ਸੁੰਦਰ ਸਰੀਰ, ਸਭ ਨਾਸ ਹੋਣ ਵਾਲਾ ਹੈ। ਰਹੇਗਾ ਕੀ? ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਅਕਾਲ ਪੁਰਖ ਵਾਹਿਗੁਰੂ ਰਹੇਗਾ ਗੋਬਿੰਦ, ਤੇ ਨਾਮ ਰਹੇਗਾ, ਤੇ ਨਾਮ ਜਪਣ ਵਾਲਾ ਸਾਧੂ ਰਹੇਗਾ, ਜਿਹੜੇ ਸ਼ਬਦ ਰੂਪ ਵਿੱਚ ਆਪਾਂ ਜਿਨ੍ਹਾਂ ਦੀ ਸੰਗਤ ਕਰ ਰਹੇ ਹਾਂ। ਪਹਿਲਾਂ ਵੀ ਗੱਲ ਆਪਾਂ ਕਰੀ ਆ ਵੀ ਇਹ ਸਦਾ ਹੀ ਰਹਿਣਗੇ, ਸਾਧੂ ਸਦਾ ਹੀ ਰਹਿੰਦੇ ਨੇ। ਕਿਵੇਂ? ਸਰੀਰ ਕਰਕੇ ਤਾਂ ਜਾਂਦੇ ਨੇ ਸੰਸਾਰ ਤੋਂ, ਪਰ ਆਪਣੇ ਗੁਣਾਂ ਕਰਕੇ ਉਹ ਸਦਾ ਸੰਸਾਰ ਵਿੱਚ ਜੀਂਦਾ ਰਹਿੰਦੇ ਨੇ। ਉਹ ਸ਼ਹੀਦ ਸਿੰਘ ਸਿੰਘਣੀਆਂ ਵੀ ਹੈ ਤੇ ਭਗਤ ਪਿਆਰੇ ਵੀ ਆ। ਅੱਗੇ ਮਹਾਰਾਜ ਦੱਸਦੇ ਨੇ, ਸਾਜਨ ਸੰਤ ਤੁਮਾਰੇ ਮੀਤਾ, ਸਾਜਨ ਸਾਜਨ ਸੰਤ ਹਮਾਰੇ ਮੀਤਾ, ਬਿਨ ਹਰ ਹਰ ਆਨੀਤਾ ਰੇ। ਆਪਾਂ ਦੁਬਾਰੇ ਪੰਕਤੀ ਪੜ੍ਹੀ ਆ ਇਹ, ਹੇ ਸੰਤ ਜਨੋ, ਹੇ ਸੱਜਣੋ, ਹੇ ਮੇਰੇ ਮਿੱਤਰੋ, ਜਗਤ ਵਿੱਚ ਜੋ ਕੁਝ ਵੀ ਦਿਸ ਰਿਹਾ ਹੈ, ਪਰਮਾਤਮਾ ਤੋਂ ਬਿਨਾਂ ਹੋਰ ਸਭ ਕੁਝ ਨਾਸਵੰਤ ਦਿਸਦੇ ਦਿਸਦਾ, ਨਾਸਵੰਤ ਹੈ। ਦਿਸਦੇ ਪਸਾਰੇ ਨਾਲ ਮੋਹ ਮਾਇਆ, ਮੋਹ ਪਾਇਆ ਦੁੱਖ ਹੀ ਪ੍ਰਾਪਤ ਹੋਵੇਗਾ। ਕਿਉਂਕਿ ਜਦੋਂ ਮੋਹ ਮਾਇਆ 'ਚ ਫਸਦਾ, ਮੇਰਾ ਆ ਮੇਰਾ ਉਹ, ਫਿਰ ਦੁਖੀ ਹੁੰਦਾ ਰਹਿੰਦਾ। ਮੇਰ ਤੇਰ ਦੇ ਵਿੱਚ ਕਲੇਸ਼ ਵੀ ਹੁੰਦੇ ਨੇ, ਫਿਰ ਕਲੇਸ਼ ਕਰਕੇ ਫਿਰ ਕੋਰਟ ਕਚਹਿਰੀਆਂ ਵਿੱਚ ਵੀ ਭਟਕਦਾ ਇਨਸਾਨ, ਦੁਖੀ ਹੁੰਦਾ ਰਹਿੰਦਾ ਨਾ। ਜੇ ਮੋਹ ਮਾਇਆ ਨਾ ਹੋਵੇ ਤਾਂ ਚੱਲ ਕੋਈ ਗੱਲ ਨਹੀਂ, ਠੀਕ ਹੈ, ਜੋ ਆਇਆ ਸੋ ਚੱਲ ਸੀ। ਜੇ ਇਹ ਮਨ ਦੀ ਬਿਰਤੀ ਬਣ ਗਈ ਵੀ ਜੋ ਮਿਲਿਆ ਉਹਨੇ ਜਾਣਾ ਹੀ ਹੈ, ਤੇ ਫਿਰ ਜੀਵਨ ਸੌਖਾ ਰਹੇਗਾ। ਇਹ ਕੌਣ ਸਮਝਾਉਂਦਾ ਗੱਲ? ਗੁਰੂ ਦੀ ਬਾਣੀ। ਤਾਂ ਹੀ ਨਾਮ ਬਾਣੀ ਨਾਲ ਜੁੜਨ ਵਾਸਤੇ ਪ੍ਰੇਰਿਤ ਕਰਦੇ ਨੇ ਸਤਿਗੁਰੂ। ਸਾਧ ਸੰਗ ਮਿਲ ਹਰ ਗੁਣ ਗਾਏ, ਇਹ ਜਨਮ ਪਦਾਰਥ ਜੀਤਾ ਰੇ। ਮਹਾਰਾਜ ਕਹਿੰਦੇ ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਮਿਲ ਕੇ ਪਰਮਾਤਮਾ ਦੇ ਗੁਣ ਗਾਣੇ ਸ਼ੁਰੂ ਕਰ ਦਿੱਤੇ, ਉਸ ਨੇ ਇਹ ਕੀਮਤੀ ਮਨੁੱਖਾ ਜਨਮ ਜਿੱਤ ਲਿਆ, ਸਫਲ ਕਰ ਲਿਆ। ਤ੍ਰੈ ਗੁਣ ਮਾਇਆ ਬ੍ਰਹਮ ਕੀ ਕੀਨੀ, ਕਹੋ ਕਬਨ ਬਿਧ ਤਰੀਏ ਰੇ। ਹੁਣ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਪਰਮਾਤਮਾ ਦੀ ਪੈਦਾ ਕੀਤੀ ਹੋਈ ਇਹ ਤ੍ਰੈ ਗੁਣੀ ਮਾਇਆ ਮਾਨੋ ਇੱਕ ਸਮੁੰਦਰ ਹੈ, ਇਸ ਵਿੱਚੋਂ ਦੱਸੋ ਕਿਸ ਤਰ੍ਹਾਂ ਪਾਰ ਲੰਘ ਸਕੀਏ। ਦੱਸਦੇ ਨੇ ਸਤਿਗੁਰੂ, ਘੂੰਗਰ ਵਾਹਿਗੁਰੂ ਘੂਮਨ ਘੇਰ ਅਗਾਹ ਅਖਾਰੀ। ਵਾਹ ਵਾਹਿਗੁਰੂ, ਘੂੰਗਰ ਘੇਰ ਅਗਾਹ ਗਾਖਰੀ, ਗੁਰ ਪ੍ਰਸਾਦੀ ਪਾਰ ਉਤਰੀਏ ਰੇ। ਮਹਾਰਾਜ ਕਹਿੰਦੇ ਇਸ ਵਿੱਚੋਂ ਅਨੇਕਾਂ ਵਿਕਾਰਾਂ ਦੀਆਂ ਘੁੰਮਣ ਘੇਰੀਆਂ ਪੈ ਰਹੀਆਂ ਹਨ। ਇਸ ਵਿੱਚ ਸੰਸਾਰ ਸਮੁੰਦਰ ਦੇ ਵਿੱਚ ਅਨੇਕਾਂ ਵਿਕਾਰਾਂ ਦੀਆਂ ਘੁੰਮਣ ਘੇਰੀਆਂ ਪੈ ਰਹੀਆਂ ਹਨ। ਇਹ ਅਥਾਹ ਹੈ, ਡੂੰਘਾ ਸਮੁੰਦਰ ਹੈ ਘੁੰਮਣ ਘੇਰੀਆਂ ਦਾ। ਇਸ ਵਿੱਚੋਂ ਪਾਰ ਲੰਘਣਾ ਬਹੁਤ ਔਖਾ ਹੈ। ਹਾਂ ਹੇ ਭਾਈ, ਗੁਰੂ ਦੇ ਸ਼ਬਦ ਦੀ ਰਾਹੀਂ ਹੀ ਇਸ ਵਿੱਚੋਂ ਪਾਰ ਲੰਘ ਸਕੀਦਾ ਹੈ। ਦੱਸਤਾ ਨਾ ਮਹਾਰਾਜ ਨੇ ਵੀ ਗੁਰੂ ਦੇ ਸ਼ਬਦ ਨਾਲ ਜੁੜ ਕੇ ਭਾਈ ਇਸ ਸੰਸਾਰਕ ਰਹੁ ਰੀਤੀਆਂ ਰਿਵਾਜਾਂ ਚੋਂ, ਮੋਹ ਮਾਇਆ ਦੇ ਮੋਹ ਜਾਲ ਚੋਂ, ਇਹਨਾਂ ਘੁੰਮਣ ਘੇਰੀਆਂ ਚੋਂ ਗੁਰੂ ਦੇ ਸ਼ਬਦ ਦੇ ਪੱਲੇ ਲੱਗ ਕੇ ਭਾਈ, ਗੁਰੂ ਦੇ ਸ਼ਬਦ ਦੇ ਲੜ ਲੱਗ ਕੇ ਹੀ ਇਸ ਵਿੱਚੋਂ ਪਾਰ ਲੰਘ ਸਕੀਦਾ ਹੈ। ਅੱਗੇ ਮਹਾਰਾਜ ਦੱਸਦੇ ਨੇ, ਖੋਜਤ ਖੋਜਤ ਖੋਜ ਵਿਚਾਰਿਓ, ਤਤ ਨਾਨਕ ਇਹ ਜਾਣਾ ਰੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਜਿਸ ਮਨੁੱਖ ਨੇ ਸਾਧ ਸੰਗਤ ਵਿੱਚ ਮਿਲ ਕੇ ਖੋਜ ਕਰਦਿਆਂ ਵਿਚਾਰ ਕੀਤੀ, ਉਸ ਨੇ ਇਹ ਅਸਲੀਅਤ ਸਮਝ ਲਈ ਕਿ ਪ੍ਰਮਾਤਮਾ ਦਾ ਨਾਮ ਜੋ ਸਾਰੇ ਗੁਣਾਂ ਦਾ ਖਜ਼ਾਨਾ ਹੈ। ਫਿਰ ਉਹਨੂੰ ਸਿਮਰਨ ਕਰਨਾ ਉਹਦਾ, ਸਿਮਰਤ ਨਾਮ ਨਿਧਾਨ ਨਿਰਮੋਲਕ, ਮਨ ਮਾਣਕ ਪਤਿਆਨਾ ਰੇ। ਜਿਸ ਦੇ ਬਰਾਬਰ ਦੇ ਮੁੱਲ ਦੀ ਹੋਰ ਕੋਈ ਸ਼ੈ ਨਹੀਂ। ਸਿਮਰਿਆ ਮਨ ਮੋਤੀ, ਸਿਮਰਿਆ ਮਨ ਮੋਤੀ ਵਰਗਾ ਕੀਮਤੀ ਬਣ ਜਾਂਦਾ ਹੈ। ਪ੍ਰਭੂ ਪਰਮਾਤਮਾ ਦਾ ਨਾਮ ਸਿਮਰਿਆ ਮਨ ਮੋਤੀ ਵਰਗਾ ਬਣ ਜਾਂਦਾ ਹੈ ਤੇ ਪਰਮਾਤਮਾ ਦੇ ਸਿਮਰਨ ਵਿੱਚ ਗਿੱਝ ਜਾਂਦਾ ਹੈ।
ਆਸਾ ਮਹੱਲਾ ਪੰਜਵਾਂ ਦੋ ਪਦੇ। ਰਾਗ ਆਸਾ ਵਿੱਚ ਗੁਰੂ ਅਰਜਨ ਦੇਵ ਜੀ ਦੀ ਬਾਣੀ ਦੋ ਬੰਦਾਂ ਵਾਲੀ। ਮਹਾਰਾਜ ਦੱਸਦੇ ਨੇ, ਗੁਰ ਪ੍ਰਸਾਦ ਮੇਰੇ ਮਨ ਵਸਿਆ, ਜੋ ਮੰਗੂ ਸੋ ਪਾਵੋ ਰੇ। ਜਦੋਂ ਗੁਰੂ ਦੇ ਜਦੋਂ ਗੁਰੂ ਦੀ ਕਿਰਪਾ ਨਾਲ ਮੇਰਾ ਉਹ ਮਾਲਕ ਪ੍ਰਭੂ ਮੇਰੇ ਮਨ ਵਿੱਚ ਆ ਵਸਿਆ ਹੈ, ਤਦੋਂ ਤੋਂ ਮੈਂ ਉਸ ਪਾਸੋਂ ਜੋ ਕੁਝ ਮੰਗਦਾ ਹਾਂ ਉਹੀ ਪ੍ਰਾਪਤ ਕਰ ਲੈਂਦਾ ਹਾਂ। ਨਾਮ ਰੰਗ ਏ ਮਨ ਤ੍ਰਿਪਤਨ, ਨਾਮ ਰੰਗ ਏ ਮਨ ਤ੍ਰਿਪਤਨ, ਬਹੁਰ ਨ ਕਤਹੂ ਧਾਵੋ ਰੇ। ਹੇ ਮੇਰੇ ਮਾਲਕ ਪ੍ਰਭੂ, ਮੇਰੇ ਮਾਲਕ ਪ੍ਰਭੂ ਦੇ ਨਾਮ ਦੇ ਪ੍ਰੇਮ ਨਾਲ ਮੇਰਾ ਇਹ ਮਨ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜ ਚੁੱਕਾ ਹੈ। ਤਦੋਂ ਤੋਂ ਮੈਂ ਮੁੜ ਕਿਸੇ ਹੋਰ ਪਾਸੇ ਭਟਕਦਾ ਨਹੀਂ ਫਿਰਦਾ। ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਵੋ ਰੇ। ਹੇ ਮੇਰੇ ਮਨ, ਮੇਰਾ ਮਾਲਕ ਪ੍ਰਭੂ ਸਭ ਨਾਲੋਂ ਉੱਚਾ ਹੈ। ਮੈਂ ਰਾਤ ਦਿਨ ਉਸ ਦੀ ਹੀ ਸਿਫਤ ਸਲਾਹ ਕਰਦਾ ਰਹਿੰਦਾ ਹਾਂ। ਖਿਨ ਮੇ ਥਾਪ ਉਥਾਪਣ ਹਾਰਾ, ਤਿਸ ਤੇ ਤੁਝੇ ਡਰਾਵੋ ਰੇ। ਜਿਵੇਂ ਆਪਾਂ ਪਹਿਲਾਂ ਪੰਕਤੀ ਪੜ੍ਹੀ ਆ, ਆਪੇ ਹਰ ਇੱਕ ਰੰਗ ਹੈ ਆਪੇ ਬਹੁ ਰੰਗੀ, ਜੋ ਤਿਸ ਭਾਵੇ ਨਾਨਕਾ ਸਾਈ ਗੱਲ ਚੰਗੀ। ਜੋ ਵੀ ਪ੍ਰਭੂ ਪਰਮਾਤਮਾ ਕਰਦਾ, ਗੁਰੂ ਦਾ ਪਿਆਰਾ ਉਹਨੂੰ ਸੱਤ ਕਰਕੇ ਜਾਣਦਾ ਵੀ ਮਹਾਰਾਜ ਇਹ ਚੰਗੀ ਗੱਲ ਹੀ ਹੈ ਜੋ ਤੂੰ ਕੀਤਾ ਹੈ। ਤੇ ਜਿਹੜਾ ਮਨਮੁਖ ਆ ਉਹ ਆਪ ਦੀ ਮਰਜ਼ੀ ਨਾਲ ਚਾਹੁੰਦਾ ਵੀ ਮੇਰੀ ਮਰਜ਼ੀ ਨਾਲ ਹੀ ਦਿਨ ਚੜ੍ਹੇ ਤੇ ਮੇਰੀ ਮਰਜ਼ੀ ਨਾਲ ਹੀ ਰਾਤ ਪਵੇ, ਮੇਰੀ ਮਰਜ਼ੀ ਨਾਲ ਧੁੱਪ ਨਿਕਲੇ ਤੇ ਮੇਰੀ ਮਰਜ਼ੀ ਨਾਲ ਹੀ ਬੱਦਲਵਾਈ ਹੋਵੇ। ਨਾ, ਮਹਾਰਾਜ ਕਹਿੰਦੇ ਨੇ ਇੱਥੇ ਵੀ ਪੰਕਤੀ 'ਚ ਦੱਸਦੇ ਨੇ ਵੀ ਖਿੰਨਵੇਂ ਥਾਪ ਉਥਾਪਣ ਹਾਰਾ, ਤਿਸ ਤੇ ਤੁਝੇ ਡਰਾਵੋ ਰੇ। ਉਹ ਪ੍ਰਭੂ ਪਰਮਾਤਮਾ ਦੇਖੋ ਕੁਝ ਸਮੇਂ ਦੇ ਵਿੱਚ ਬੱਦਲਬਾਈ ਕਰਕੇ ਮੀਂਹ ਪਾ ਦਿੰਦਾ, ਠੰਡ ਕਰ ਦਿੰਦਾ, ਕੁਝ ਸਮੇਂ ਦੇ ਵਿੱਚ ਹੀ ਗਰਮਾਇਸ਼ ਹੋ ਜਾਂਦੀ ਹੈ, ਗਰਮੀ ਹੋ ਜਾਂਦੀ ਹੈ। ਉਹ ਅਕਾਲ ਪੁਰਖ ਵਾਹਿਗੁਰੂ ਸਕਿੰਟਾਂ ਦੇ ਵਿੱਚ ਜੀਵਾਂ ਨੂੰ ਪੈਦਾ ਕਰਨ ਵਾਲਾ, ਕੁਦਰਤ ਨੂੰ ਪੈਦਾ ਕਰਨ ਵਾਲਾ ਤੇ ਸਕਿੰਟਾਂ ਦੇ ਵਿੱਚ ਹੀ ਉਹਨੂੰ ਸਮੇਟਣ ਵਾਲਾ ਹੈ। ਖਿਨਮੇ ਥਾਪ ਉਥਾਪਣ ਹਾਰਾ, ਤਿਸ ਤੇ ਤੁਝੇ ਡਰਾਵੋ ਰੇ। ਮੇਰਾ ਉਹ ਮਾਲਕ ਇੱਕ ਖਿੰਨ ਵਿੱਚ ਪੈਦਾ ਕਰਕੇ ਨਾਸ ਕਰਨ ਦੀ ਵੀ ਤਾਕਤ ਰੱਖਣ ਵਾਲਾ ਹੈ। ਮੈਂ ਹੇ ਮਨ ਤੈਨੂੰ ਉਸ ਦੇ ਡਰ ਅਦਬ ਵਿੱਚ ਰੱਖਣਾ ਚਾਹੁੰਦਾ ਹਾਂ। ਜਬ ਦੇਖੂੰ ਪ੍ਰਭ ਆਪਣਾ ਸੁਆਮੀ, ਤੋ ਅਵਰੇ ਚੀਤ ਨ ਪਾਵੋ ਰੇ। ਜਦੋਂ ਮੈਂ ਆਪਣੇ ਖਸਮ ਪ੍ਰਭੂ ਨੂੰ ਆਪਣੇ ਅੰਦਰ ਵਸਦਾ ਵੇਖ ਲੈਂਦਾ ਹਾਂ, ਤਦੋਂ ਮੈਂ ਕਿਸੇ ਹੋਰ ਓਟ ਆਸਰੇ ਨੂੰ ਆਪਣੇ ਚਿੱਤ ਵਿੱਚ ਥਾਂ ਨਹੀਂ ਦਿੰਦਾ। ਇਹ ਗੁਰੂ ਦੇ ਪਿਆਰੇ ਬਹੁਤ ਸਾਰਿਆਂ ਦੀ ਅਵਸਥਾ ਬਣ ਜਾਂਦੀ ਆ।
ਚਲੋ ਸਤਿਗੁਰੂ ਦੀ ਕਿਰਪਾ ਨਾਲ ਇਹ ਨਿਮਾਣੇ ਜਿਹੇ ਸਿੱਖੜੇ ਤੇ ਵੀ ਇਹ ਕਿਰਪਾ ਹੋਈ ਆ ਵੀ ਸਿਰਫ ਗੁਰੂ ਤੋਂ ਬਿਨਾਂ, ਉਹ ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਆਪਣੇ ਹਿਰਦੇ ਵਿੱਚ ਤੇ ਜਾਂ ਕਿਸੇ ਦਾ ਨਾਮ ਜੀਭ ਤੇ ਨਹੀਂ ਲਿਆਉਂਦਾ। ਹਾਂ, ਦੱਸਣ ਵਾਸਤੇ ਜ਼ਰੂਰ ਭਾਈ, ਸੰਗਤਾਂ ਨੂੰ ਦੱਸਣ ਵਾਸਤੇ, ਸਮਝਾਉਣ ਵਾਸਤੇ ਵੀ ਸਤਿਗੁਰੂ ਇਸ ਤਰ੍ਹਾਂ ਕਹਿੰਦੇ ਆ ਭਾਈ ਵੀ ਹਰ ਬਿਨ ਹੋਰ ਨਾ ਪੂਜੋ ਕੋਈ, ਮੜੇ ਮਸਾਣ ਨਾ ਜਾਈ, ਤ੍ਰਿਸ਼ਨਾ ਰਾਜ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਉਹ ਫਿਰ ਜਿਹੜਾ ਏਰੀਏ ਦੇ ਵਿੱਚ ਮੰਨਤਾ ਮੰਨਤਾਵਾਂ ਦਾ ਜ਼ੋਰ ਚੱਲ ਰਿਹਾ ਹੁੰਦਾ, ਫਿਰ ਉਹਦਾ ਨਾਂ ਵੀ ਲੈਣਾ ਪੈਂਦਾ। ਉਸ ਤਰ੍ਹਾਂ ਦੱਸਣ ਵਾਸਤੇ ਤਾਂ ਨਾਮ ਲੈਣਾ ਪੈਂਦਾ, ਪਰ ਜੇ ਕਹੀਏ ਵੀ ਆਪਾਂ ਹਿਰਦੇ ਘਰ ਵਿੱਚ ਤੇ ਆਪਣੀ ਜ਼ਬਾਨ ਤੇ ਉਹਦੇ ਗੁਣ ਗਾਉਣ ਦੀ ਕੋਸ਼ਿਸ਼ ਨਹੀਂ ਕਰਦਾ ਮਨੁੱਖ, ਜਿਹੜਾ ਪ੍ਰਭੂ ਪਰਮਾਤਮਾ ਦੀ ਨਾਮ ਬਾਣੀ ਨਾਲ ਜੁੜਿਆ ਹੋਇਆ ਹੈ ਭਾਈ। ਨਾਨਕ ਦਾਸ ਪ੍ਰਭ ਆਪ ਪਹਿਰਾਇਆ, ਭਰਮ ਭਉ ਮੇਟ ਲਖਾਵੋ ਰੇ। ਅੱਗੇ ਮਹਾਰਾਜ ਦੱਸਦੇ ਨੇ, ਜਦੋਂ ਤੋਂ ਪ੍ਰਭੂ ਨੇ ਆਪਣੇ ਦਾਸ ਨਾਨਕ ਨੂੰ ਆਪ ਨਿਵਾਜਿਆ ਹੈ, ਤਦੋਂ ਤੋਂ ਮੈਂ ਹੋਰ ਹਰੇਕ ਕਿਸਮ ਦਾ ਡਰ ਭਟਕਣਾ ਦੂਰ ਕਰਕੇ ਆਪਣੇ ਚਿੱਤ ਵਿੱਚ ਸਿਰਫ ਪਰਮਾਤਮਾ ਦੇ ਨਾਮ ਨੂੰ ਉਕਾਰਦਾ ਰਹਿੰਦਾ ਹਾਂ, ਉਕਾਰਦਾ ਰਹਿੰਦਾ ਹਾਂ, ਉੱਕਰਦਾ ਰਹਿੰਦਾ ਹਾਂ, ਐਂ ਬੋਲਦੇ ਹਾਂ, ਉੱਕਰਦਾ ਰਹਿੰਦਾ ਹਾਂ। ਵੀ ਮਨ ਦੇ ਵਿੱਚ ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਹੀ ਟਿਕੀ ਰਹਿੰਦੀ ਹੈ ਤੇ ਫੁਰਨੇ ਵੀ ਉਸ ਪ੍ਰਭੂ ਪਰਮਾਤਮਾ ਦੇ ਹੀ ਆਉਂਦੇ ਹਨ। ਆਸਾ ਮਹੱਲਾ ਪੰਜਵਾਂ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ, ਚਾਰ ਵਰਨ ਚੌਹਾਂ ਕੇ ਮਰਦਨ ਖਟ ਦਰਸ਼ਨ ਕਰ ਤਲੀ ਰੇ। ਮਹਾਰਾਜ ਦੱਸਦੇ ਨੇ ਸਾਡੇ ਦੇਸ਼ ਵਿੱਚ, ਇਸ ਦੇਸ਼ ਵਿੱਚ ਹੀ ਆ, ਭਾਰਤ ਦੇਸ਼ ਵਿੱਚ ਹੀ ਕਹਿ ਲਓ, ਹੁਣ ਤਾਂ ਚਲੋ ਬਾਹਰ ਵੀ ਭਾਰਤੀਏ ਚਲੇ ਗਏ ਤੇ ਬਹੁਤ ਕੁਛ ਹੋ ਗਿਆ, ਬੜਾ ਕੁਛ ਹੋਣ ਲੱਗ ਪਿਆ। ਮਹਾਰਾਜ ਨੇ ਇੱਥੇ ਦੱਸਿਆ ਵੀ ਸਾਡੇ ਦੇਸ਼ ਵਿੱਚ ਬ੍ਰਾਹਮਣ, ਖੱਤਰੀ, ਵੈਸ, ਸ਼ੂਦਰ ਇਹ ਚਾਰ ਵਰਨ ਪ੍ਰਸਿੱਧ ਹਨ। ਕਾਸ ਤੋਂ ਵੀ ਇਹ ਵੰਡੀਆਂ ਪਾਈਆਂ ਕਰਕੇ ਵੀ ਸ਼ੂਦਰ ਆ ਜੀ, ਇਹ ਖੱਤਰੀ ਆ ਜੀ, ਇਹ ਵੈਸ ਆ ਜੀ, ਇਹ ਬ੍ਰਾਹਮਣ ਆ ਜੀ, ਇਹ ਚਾਰ ਵਰਨ ਪ੍ਰਸਿੱਧ ਹਨ ਮਹਾਰਾਜ ਕਹਿੰਦੇ। ਤੇ ਕਾਮਾਦਿਕ ਇਹਨਾਂ ਚੌਹਾਂ ਵਰਨਾਂ ਦੇ।